ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਹਾਂਜੀ, ਮੈਂ ਵੀ ਤੇ ਝੂਟੇ ਲੈ ਰਿਹਾ ਹਰਫਤਿਹ ਸਿੰਘ ਕਹਿੰਦਾ ਸਮਾਨ
ਰੋਣ ਦਾ ਮੂਡ ਬਣ ਗਿਆ ਉਹਦਾ।
ਹੈਂ? ਚਲੋ ਕੋਈ ਨਹੀਂ। ਤੇ ਆ ਇਹਦੇ ਪੈਸੇ ਐਵੇਂ ਲੈ ਲੈਣਾ ਹਾਂ।
ਇੱਕ ਵਾਰ।
ਤੇ ਹੁਣ ਮੈਂ ਜਾ ਰਿਹਾ, ਮੈਂ ਕਿਹਾ ਗੱਡੀ ਦਾ ਕੱਲ੍ਹ ਦਾ ਥੋੜ੍ਹੀ ਸਾਫ਼ ਸਫਾਈ ਜਿਹੀ ਕੀਤੀ ਸੀ, ਤੇ ਹੁਣ ਮੈਂ ਜਾ ਰਿਹਾ ਗੱਡੀ ਨੂੰ ਪੈਂਚਰ ਲਵਾਉਣ, ਤੇ ਨਾਲੇ ਮੈਂ ਗੱਡੀ ਧਵਾ ਲਿਆਉਂਦੇ ਆ। ਕੱਲ੍ਹ ਡਿੱਗੀ ਸਾਫ਼ ਕੀਤੀ ਸੀ, ਚੱਲ ਉਹੋ ਜਿਹੀ ਆਪਣੇ ਕੋਲ ਹੋਈ ਨਹੀਂ। ਮੈਂ ਕਿਹਾ ਚਲੋ ਬਾਹਰੋਂ ਗੱਡੀ ਧਵਾਉਂਦੇ ਆ ਤੇ ਨਾਲੇ ਪੈਂਚਰ ਲਵਾ ਲਿਆਉਂਦੇ ਆ, ਨਾਲੇ ਸਾਫ਼ ਕਰਾ ਲਾਂਗੇ, ਨਾਲੇ ਧਵਾ ਲਾਂਗੇ। ਆਹ ਕੱਲ੍ਹ ਦਾ ਮੈਟ ਮੂਟ ਜਿਹਾ ਲਿਆ, ਆਹ ਫਰਨੈਲ ਜੀ, ਇਹ ਦੀਪ ਹੁਣਾਂ ਲਈ ਸੀ, ਖੜੀ ਨਹੀਂ ਕੱਲ੍ਹ। ਮੈਂ ਗੱਡੀ ਗੁੱਡੀ ਧਵਾਉਣੀ ਆ ਤੇ ਇਹਨੂੰ ਬਾਹਰ ਹੀ ਕੱਢ ਦਿੰਦੇ ਆ ਇੱਥੇ। ਤੇ ਆਹ ਮੈਟ ਜਿਹਾ ਮੈਂ ਲਿਆਂਦਾ ਕਰਨ ਗੰਮ ਜੀ ਬੜਾ ਲੱਗਦਾ ਏ। ਇਹ ਵੇਖਾਂਗੇ ਹੁਣ ਕਿੱਦਾਂ ਜੁੜਦਾ ਹੈ। ਤਿਆਰੀ ਆਪਣੀ ਜਾਣ ਦੀ, ਤੇ ਨਾਲ ਗਵਾਂਢੀ ਜਾਊਗਾ। ਆ ਜਾ ਆ ਜਾ, ਡਿੱਕਣ ਡਿਆ ਕਦੋਂ ਦਾ ਤੈਨੂੰ ਮੈਂ। ਤੂੰ ਤਾਂ ਇਕੱਲਾ ਪਜਾਮਾ ਪਾਉਣ ਵਾਲਾ ਕਿਹਾ, ਹੁਣ ਤੇ ਪਰਨਾ ਬੰਨ੍ਹਣਾ ਹਨਾ।
ਪਰਨਾ ਮੈਂ ਬੰਨ ਲਈਏ ਮਾੜਾ ਜਿਹਾ। ਹੂੰ।
ਆ ਜਾ, ਲੜ ਕੱਢਦਾ, ਇਹਦਾ ਕੀ ਰਾਜ ਆ?
ਇਹ ਓਦਾਂ ਹੀ ਕੱਢ ਲਈਦਾ, ਰਾਜ ਕੀ ਹੋਣਾ।
ਹੂੰ, ਚਲੋ ਫਿਰ ਮਿਲਦੇ ਤੁਹਾਨੂੰ ਜਾ ਕੇ ਉੱਥੇ। ਪਹਿਲਾਂ ਚੱਲੇ ਸੀ ਆਪਾਂ ਗੱਡੀ ਨੂੰ ਪੈਂਚਰ ਲਵਾਉਣ ਵਾਸਤੇ ਤੇ ਉਹ ਵੀਰ ਮਿਲਿਆ ਨਹੀਂ ਆਪਾਂ ਨੂੰ। ਫਿਰ ਸੋਚਿਆ ਚਲੋ ਗੱਡੀ ਧਵਾ ਲਿਆਉਂਦੇ ਆ, ਤੇ ਉਹ ਤੇ ਆਪਣੇ ਲਾਗੇ ਵੀਰ ਧੋਂਦਾ, ਤੇ ਮੈਂ ਕਿਹਾ ਚਲੋ ਗੱਡੀ ਦਾ ਥੋੜ੍ਹਾ ਜਿਹਾ ਕੰਮ ਜਿਹਾ ਹੋਣ ਵਾਲਾ, ਹਾਰਨ ਹੁਰਨ ਵਗੈਰਾ ਨਹੀਂ ਹੈਗਾ, ਮੈਂ ਚੈੱਕ ਕਰਾ ਲੈਂਦੇ ਨਾਲੇ ਤੇ ਨਾਲੇ ਥੋੜ੍ਹਾ ਜਿਹਾ ਕੰਮ ਕਰਵਾ ਲਈਏ। ਇਹ ਮੁੰਡਾ ਕਹਿੰਦਾ ਮੇਰੇ ਵਾਕਫ ਹੈਗੇ ਨੇ ਇੱਥੇ, ਵੇਖਦੇ ਕਿੰਨੀ ਕੁ ਵਾਕਫੀ ਹੁਣ।
ਹੂੰ ਹੂੰ।
ਆਪਾਂ ਕਾਹਨੂੰਵਾਨ ਰੋਡ ਤੇ ਆਏ ਆ। ਹਾਂਜੀ, ਦਿਓ ਆਪਣੀ ਸਲਾਹ ਕੋਈ।
ਸਲਾਹ ਮੇਰੀ।
ਗੱਡੀ ਆਪਾਂ ਲਾਤੀ ਉਹ ਬਾਹਰ ਹੀ, ਤੇ ਇੱਥੋਂ ਦੇਖਦੇ ਹਾਂ ਵੀਰ ਹੋਣਾ ਕੋਈ ਥੋੜ੍ਹਾ ਬਹੁਤ ਕੰਮ ਕਰਾ ਲਈਏ। ਆ ਬੜੇ ਡੱਕ ਡੁੱਕ ਜਿਹੇ ਖੋਲ੍ਹ ਕੇ ਰੱਖੇ ਨੇ। ਹੋਰ ਧੰਨਵਾਦ ਤੇਰਾ ਬਹੁਤ ਜ਼ਿਆਦਾ। ਇਹ ਚੈੱਕ ਕਰਾਓਗੇ ਤਾਂ ਫੇਰ ਹੀ ਪਤਾ ਲੱਗੇਗਾ ਬਈ, ਇੱਦਾਂ ਦਾ ਆਪਾਂ ਨੂੰ ਪਤਾ ਲੱਗਣਾ ਨਹੀਂ ਕੁਛ।
ਆਹ ਦੇਸੀ ਜੇ, ਆਹ ਦੋਵੇਂ ਵਧੀਆ ਜੇ।
ਅੱਛਾ, ਚੈੱਕ ਕਰਾਓ ਹੁਣ।
ਆ ਮਿੰਡਾ ਦੇ ਜੇ, ਪਰ ਪਰ ਕਹਿਣ ਦਾ ਮਤਲਬ ਵੀ ਇਹਦੀ ਕੁਆਲਿਟੀ ਨਾਲੋਂ ਇਹਨਾਂ ਦੀ ਬਹੁਤ ਜ਼ਿਆਦਾ ਵਧੀਆ ਵਾ।
ਅੱਛਾ, ਨਹੀਂ, ਚੈੱਕ ਕਰਾਓ ਨਾ ਪਹਿਲਾਂ, ਆ ਵੀ ਆ ਵੀ ਤੇ ਆ ਵੀ, ਫੇਰ ਹੀ ਪਤਾ ਲੱਗੇਗਾ ਕਿ ਬੈਟਰੀ ਬੂਟਰੀ ਦਾ ਕੋਈ। ਆ ਵੀ ਕਰਵਾ ਦਿਓ।
ਇਹਦਾ ਨਹੀਂ ਫਾਇਦਾ ਹੀ ਕੋਈ ਨਹੀਂ ਲਾਉਣ ਦਾ।
ਅੱਛਾ, ਕਰੀ ਜਾਈਂ ਸਿਲੈਕਟ ਹੁਣ ਚੰਗਾ ਜਿਹੜੇ ਲਾਉਣੇ ਆ।
ਉਹਨੇ ਪਤਾ ਲੱਗ ਗਿਆ ਹੁਣ ਜੇ ਉਹਨਾਂ ਨੂੰ ਵਾਸਤੇ ਕਰਨੇ ਆ ਗਏ ਘੱਟ ਹੋ ਗਿਆ, ਘੱਟ ਹੋ ਨਹੀਂ।
ਇਹ ਇਹ ਸਾਡਾ ਦੀਪ ਕਹਿੰਦਾ ਹੈ ਕਿ ਸਹੀ ਨਹੀਂ ਗਾ ਹਾਰਨ ਜਿਹੜੇ ਲੱਗੇ ਨਾ ਗੱਡੀ ਨੂੰ, ਕਹਿੰਦਾ ਆਵਾਜ਼ ਹੈ ਨਹੀਂ।
ਆਵਾਜ਼ ਹੈ ਹੀ ਨਹੀਂ ਵਾਕਈ ਉਹਦੇ ਨਾਲ ਤੇ।
ਮੈਂ ਕਿਹਾ ਆਵਾਜ਼ ਸੁਣਾਵਾਂਗੇ ਪੂਰੀ।
ਆਪਾਂ ਪਹੁੰਚੇ ਕਾਹਨੂੰਵਾਨ ਰੋਡ ਤੇ। ਤੇ
ਚੱਲ ਜਾ ਕੇ ਕਰਾ ਨਾਲ ਉਹਦੇ ਪੁੱਤ।
ਇਹਦੀ ਆਵਾਜ਼ ਵੀ ਸੇਮ
ਇਹਦੀ ਆਵਾਜ਼ ਇਹਦੇ ਨਾਲੋਂ ਅਲੱਗ ਆ ਜੀ। ਉਹ ਚੌਦਾਂ ਸੌ ਰੁਪਏ ਦੀ ਆਈਟਮ ਆ, ਇਹ ਅੱਠ ਸੌ ਰੁਪਏ ਦੀ ਆਈਟਮ ਆ।
ਤੇ ਆ ਚੈੱਕ ਹੋ ਸਕਦਾ ਹੈ?
ਹੋ ਜਾਊਗਾ ਜੀ ਚੈੱਕ, ਦੀ ਕੋਈ ਗੱਲ ਨਹੀਂ ਆ।
ਕਿੱਦਾਂ ਲੱਗੀ ਆਵਾਜ਼ ਉਹਦੀ? ਇਹਦੀ ਆਵਾਜ਼ ਵੀ ਚੰਗੀ।
ਪੈਸੇ ਖਰਚਣੇ ਇੱਕੋ ਵਾਰੀ ਖਰਚ ਲੈਣਾ ਰੋਜ਼ ਦਿਹਾੜੀ ਦੀ।
ਜਦੋਂ ਵੇਚਣੀ ਕੱਲ੍ਹ ਨੂੰ ਫਿਰ ਪੈਸੇ ਥੋੜ੍ਹੀ ਮਿਲਣੇ ਆ। ਇਹ ਚੀਜ਼ਾਂ ਦੇ ਪੈਸੇ,
ਤੇ ਇਹਦੇ ਨਾਲ ਕੀ ਫਰਕ ਪੈਣਾ ਵਾ? ਇੰਨੇ ਕੁ
ਇਹ ਲਾ ਲਿਓ
ਇਹ ਚੀਜ਼ਾਂ ਦੇ ਪੈਸੇ
ਪੈਸੇ ਨਾਲ ਨਹੀਂ ਫਰਕ ਹੁੰਦਾ।
ਨਾ ਤੁਸੀਂ ਆਪਣੇ।
ਇਹ ਲਾਉਣ ਦਿੰਦੇ ਅਗਲੇ ਫਿਰ ਜਾ ਕੇ।
ਹਾਂਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਟਿੱਕਰ ਜੀ ਦੇਖਣੀ ਸੀ ਮਾੜੀ, ਪਹਿਲੀ ਦੀ ਦੇਖਣੀ ਸੀ।
ਸਰ ਥੋੜ੍ਹਾ ਟਾਈਮ ਲੱਗਣਾ ਜੀ, ਅਜੇ ਲੇਬਰ ਘੱਟ ਜੇ, ਮੰਨ ਲਓ ਘੰਟੇ ਕੁ ਤੱਕ।
ਕਿੰਨਾ ਕੁ ਵੇਟ ਕਰ ਲੈਣੀ, ਵੇਟ ਕਰਨੀ ਪਊਗੀ, ਵੇਟ ਕਰਨੀ ਪਊਗੀ।
ਹਾਂਜੀ, ਨਹੀਂ ਘੰਟੇ ਬਾਅਦ ਆ ਜਾਓ ਜੇ ਲਾਗੋਂ ਦੇ।
ਉਹ ਤੇ ਆਪਾਂ ਦੇਖ ਲਿਓ, ਹੁਣ ਆਹ ਕਰਦੇ ਹਾਂ ਚੈੱਕ।
ਆ ਗਿਆ।
ਲੈ ਵੀ ਭਾਜੀ ਹੁਣ ਲੱਗੇ ਹਾਰਨ ਲਾਉਣ ਤੇ ਆਹ ਬੰਪਰਾਂ ਦੇ ਲਾਉਣਾ ਪੈਣਾ, ਰਿਮੂਵ ਕਰਨਾ ਪੈਣਾ। ਇਹ ਇਸ ਤੋਂ ਬਗੈਰ ਨਹੀਂ ਹੋ ਸਕਦਾ।
ਨਾ, ਇਸ ਤੋਂ ਬਗੈਰ ਨਹੀਂ ਹੋਏਗਾ।
ਲੈ ਵੀ ਹਾਰਨ ਰਿਮੂਵ ਕਰਕੇ ਮੈਂ ਕਿਹਾ ਹੈਡਲਾਈਟਾਂ ਵੀ ਨਹੀਂ ਜਗਦੀਆਂ ਵੀ ਦੇਖ ਲਿਓ। ਮਾਰੀ ਹਾਰਨ। ਬਸ ਠੀਕ ਆ, ਠੀਕ ਆ, ਬਸ। ਥੋੜ੍ਹਾ ਜਿਹਾ ਕੰਮ ਕਰਾਉਣਾ ਸੀ ਗੱਡੀ ਦਾ, ਹਾਰਨ ਚੇਂਜ ਕਰਨ ਵਾਲੇ ਤੇ ਉਹ ਇੱਕ ਦੋ ਲਾਈਟਾਂ ਅਗਲੇ ਦੀਆਂ ਪੈਣ ਵਾਲੀਆਂ, ਫੋਗ ਲਾਈਟ ਜਿਹੜੀ ਹੁੰਦੀ ਨਾ, ਮਤਲਬ ਬਲਬ ਬੁਲਬ ਜੇ ਪੈਣ ਵਾਲੇ ਉਹ ਪਵਾਏ। ਤੇ ਨਾਲੇ ਦੀਪ ਕਹਿੰਦਾ ਹੁੰਦਾ ਭਾਈ ਭਾਈ ਤੁਹਾਡੀ ਗੱਡੀ ਲਾਈਟ ਵੀ ਘੱਟ ਵਾ ਤੇ ਨਾਲੇ ਉਹ ਹਾਰਨ ਨਹੀਂ ਵੱਜਦਾ ਹਨਾ। ਤੇ ਮੈਂ ਕਿਹਾ ਚੱਲ ਪਵਾ ਲੈਂਦੇ ਹਾਂ, ਤੇ ਕਿਤੇ ਉਹਨੂੰ ਵੀ ਖੜਨੀ ਪੈਂਦੀ ਹੈ ਤੇ ਹਨਾ ਹਾਰਨ ਨਾਲੇ ਹੈ ਹੀ ਨਹੀਂ ਬਿਲਕੁਲ, ਬਹੁਤ ਘੱਟ ਸੀ ਹਾਰਨ। ਇਹ ਚੱਕਰ ਚਲੋ ਪਵਾ ਲਿਆ ਉਹਦੇ ਕਹਿਣ ਤੇ ਹੀ। ਹਾਂ ਵੀ ਇੱਥੋਂ ਟਾਇਰ ਆਪਾਂ ਲੱਗੇ ਪਵਾਉਣ, ਆਹ ਸੈਕਿੰਡ ਹੈਂਡ ਟਾਇਰ ਆ, ਮੈਂ ਕਿਹਾ ਚੇਂਜ ਕਰਾ ਲਈਏ। ਆਹ ਆਪਣੇ ਟਾਇਰ ਇਹ ਥੋੜ੍ਹਾ ਜਿਹਾ ਪੈਂਚਰ 'ਚ ਕਾਫੀ ਹੋ ਗਏ ਆ, ਆਂਦੇ ਰੁਕਣੇ ਨਹੀਂ ਕਿ ਬਬਲਿੰਗ ਕਰਨੀ ਆ, ਸੈਂਟਰ 'ਚ ਪੈਂਚਰ ਹੋ ਗਏ ਇਹਦੇ, ਟਿਊਬਲੈਸ ਹੈ ਟਾਇਰ। ਤੇ ਕਹਿੰਦੇ ਜੇ ਪੱਚ ਲਾਇਆ ਫਿਰ ਬਬਲਿੰਗ ਕਰਨੀ ਇਹਨੇ। ਫਿਰ ਆਹ ਸੈਕਿੰਡ ਹੈਂਡ ਇਹ ਪਵਾ ਲੈਂਦੇ ਹੁਣ। ਹੁਣ ਇੱਥੋਂ ਜੂਸ ਜਾਸ ਪੀਂਦੇ ਨੇ, ਘਰ ਲੈ ਜਾਂਦੇ ਹਾਂ ਕਰਨ ਵਾਸਤੇ ਤੇ ਮਿਲਦੇ ਆ ਫਿਰ ਘਰ ਜਾ ਕੇ ਤੁਹਾਨੂੰ। ਲੈ ਵੀ ਹੁਣੇ ਪਹੁੰਚੇ ਅਸੀਂ ਘਰ। ਮੈਂ ਕਹਿਣ ਡਈ ਬੜਾ ਸਤਾਉਣ ਡਿਆ ਇਕੱਲੇ ਨੂੰ, ਕਿਉਂਕਿ ਔਖਾ ਹੋ ਜਾਂਦਾ ਇਕੱਲੇ ਬੰਦੇ ਵਾਸਤੇ ਨਾ ਕਾਕੇ ਨੂੰ ਸਾਂਭਣਾ।
ਮੈਂ ਨਿੱਕਰ ਇਹਦੇ ਲਈ ਰੱਖੀ, ਮੈਂ ਨਿੱਕਰ ਪਾਈ ਹੋਈ।
ਅੱਛਾ ਅੱਛਾ, ਚਲੋ ਕੋਈ ਨਹੀਂ, ਹੁਣ ਮੈਂ ਆ ਗਿਆ, ਕੋਈ ਗੱਲ ਨਹੀਂ। ਹੁਣ ਤੁਸੀਂ ਨਹਾ ਧੋ ਲਓ। ਫਤਿਹ
ਦੁੱਧ ਲੈ ਆਂਦਾ ਇਹਦਾ।
ਹਾਂਜੀ ਦੋਸਤੋ, ਕੀ ਹਾਲ ਚਾਲ? ਲੈ ਬਈ ਆਪਣਾ ਦੋਸਤ ਸੌਂ ਗਿਆ। ਹਾਂਜੀ ਦੋਸਤੋ, ਕੀ ਹਾਲ ਚਾਲ? ਅੱਖ ਯਾ ਤੌਲੀਆ ਆਪਾਂ ਬੜੇ ਚਿਰ ਦਾ ਲਿਆ ਸੀ ਨਾ, ਜਦੋਂ ਹਸਪੀਟਲ ਸੀ ਉਦੋਂ ਦਾ ਲਿਆ। ਚਲੋ ਹੁਣ ਕੰਮ ਆ ਗਿਆ। ਕਿਉਂ ਕਰਨ ਹੈ ਕਿ ਨਹੀਂ? ਮੈਂ ਫਿਰ ਹੁਣੇ ਆਇਆ, ਦਸ ਮਿੰਟ ਚ ਹੋ ਗਿਆ। ਕੱਲ੍ਹ ਵਾਲਾ ਸਮਾਨ
ਕੱਲ ਦਾ ਸਮਾਨ ਵੇਖਿਆ ਨੀ ਕੱਲ ਦਾ ਤੇ ਅੱਜ ਵੇਖਣ ਲੱਗੇ।
ਵੇਖੇ ਉੱਥੇ ਵੇਖ ਕੇ ਲਿਆ ਵਾ ਕਿ।
ਵੇਖ ਕੇ ਤੇ ਇੱਕ ਵਾਰ ਅਸੀਂ ਘਰ ਵੀ ਵੇਖਦੇ ਹੁੰਦੇ ਜਿੱਦਾਂ ਉਹ ਵੇਖਣਾ ਅਸੀਂ।
ਹਾਂਜੀ ਹਾਂਜੀ। ਲੈ ਵੀ ਆਹ ਸਮਾਨ ਲੈਂਦਾ ਰਾਤੀ, ਆਹ ਟਰੇ ਲੈਂਦੀ ਇੱਕ ਅੱਧੀ ਤੇ ਕੁਛ ਸਮਾਨ ਰਸੋਈ 'ਚ ਪਿਆ ਵਾ। ਤੇ ਆਹ ਆਹ ਕਾਹਦੇ ਲਈ ਲੂਣ ਦਾ ਨਹੀਂ?
ਵੀ ਡੂੰਘਾ ਚਾय ਚਾय ਮੈਂ ਚੱਲੀ ਜੇ।
ਆਹ ਡੱਬ ਆਹ ਡੱਬਾ ਕਾਹਦੇ ਵਾਸਤੇ? ਇੱਧਰ ਚਾਹ ਆ ਗਈ ਆਪਣੀ। ਠੀਕ। ਆਹ ਡੱਬਾ ਕਾਹਦੇ ਵਾਸਤੇ ਕਿਰਨ? ਇਹ ਛੋਟਾ ਡਸਟਬਿਨ ਆਹ ਇਹਦੇ ਨਾਲ ਦੋ ਡੱਬੇ ਲਿਆਂਦੇ।
ਆਹ ਲਿਆਂਦਾ ਡਰਾਈ ਫਰੂਟ ਪਾਉਣ ਵਾਸਤੇ ਡੱਬਿਆਂ ਵਾਸਤੇ।
ਆਹ ਇਹ ਲੂਣਦਾਨੀ ਹੈ ਯਾਰ।
ਲੂਣਦਾਨੀ ਨੀ ਗੀ, ਡਰਾਈ ਫਰੂਟ ਪਾਉਣ ਵਾਸਤੇ।
ਹੈਂ? ਅੱਛਾ।
ਜਿਵੇਂ ਕੋਈ ਆਇਆ ਗਿਆ ਚਾਹ ਨਾਲ।
ਹੋਰ ਇਹਨਾਂ ਦੇ ਕਿੰਨੇ ਲਏ ਡੱਬੇ? ਦੋ?
ਦੋ ਡੱਬੇ ਲਏ ਆ।
ਅੱਛਾ, ਦੋ ਸਟੀਲ ਦੇ ਡੱਬੇ ਉਹਨਾਂ ਕਿਤੇ ਰੋਟੀ ਰਾਟੀ ਪਾ ਕੇ ਖੜਨੀ ਪੈਂਦੀ ਕੰਮ ਤੇ। ਆਹ ਵਧੀਆ ਸਗੋਂ ਲਏ ਹੈ ਕਿ ਨਹੀਂ? ਤੇ ਹੋਰ ਡੱਬੇ ਬਸ ਆਹੀ? ਉਹ ਕਿੱਥੇ ਦੂਜੇ ਡੱਬੇ?
ਉਹ ਦੂਜੇ ਡੱਬੇ ਉਹ ਪਰਲੇ ਲਿਫਾਫੇ।
ਬਾਕੀ ਕੋਈ ਇਹਦੇ 'ਚ ਡੱਬੇ ਦਿਖਾਓ ਕਿਹੜੇ ਕਿਲੋ ਕਿਲੋ ਵਾਲੇ। ਹੂੰ, ਵਧੀਆ ਸੋਹਣੇ।
ਬਾਕੀ ਆਹ ਵਾਲੇ ਸਾਰੇ ਡੱਬੇ ਵੱਡੇ ਇਹੋ ਜਿਹੇ ਸੇਮ।
ਹੂੰ ਹੂੰ ਬਸ ਠੀਕ ਹੈ ਕਿ ਵਧੀਆ। ਚਾਹ ਪੀ ਲਓ ਫਿਰ, ਸਮਾਨ ਵੇਚ ਲੈਣਾ ਹੁਣ।
ਹੁਣ ਇਹਦੇ 'ਚ ਸਮਾਨ ਪਾ
ਕਿਰਨ ਦੀ ਇੱਕ ਬੜੀ ਆਦਤ ਵਾ, ਕਿਰਨ ਨੇ ਇੱਕ ਵਾਰੀ ਸਮਾਨ ਉੱਥੇ ਵੇਖ ਲੈਣਾ, ਲੈ ਲਿਆ ਤੇ ਫਿਰ ਘਰੇ ਆਣ ਕੇ ਤੇ ਫਿਰ ਉਹਨੂੰ ਵੇਖਣਾ ਚੰਗੀ ਤਰ੍ਹਾਂ, ਤਸੱਲੀ ਜੀ ਕਰਨੀ ਹੈ ਹਨਾ।
ਫਿਰ ਸਮਾਨ ਹੁਣ ਇਹਦੇ ਵਿੱਚ ਪਾਵਾਂਗੇ, ਦਾਲਾਂ ਦੂਲਾਂ ਪਾਵਾਂਗੇ ਹੁਣ ਇਹਦੇ ਵਿੱਚ ਸਬਜ਼ੀ।
ਅਜੇ ਰਸੋਈ ਬਣੀ ਥੋੜ੍ਹੀ, ਰਸੋਈ ਬਣੂਗੀ ਅਜੇ, ਥੋੜ੍ਹਾ ਟਾਈਮ ਲੱਗਣਾ ਰਸੋਈ ਬਣਨ ਲੱਗਿਆ।
ਹਮ।
ਆਜੋ ਚਾਹ ਛਕ ਲਓ ਫਿਰ। ਆ ਵੀ ਹੁਣ ਤਹਿ ਲਾਈ ਜਾਂਦੀ ਕਿਰਨ ਹੁਣ। ਇਹਨੂੰ ਕੀ ਕਰਨਾ ਹੁਣ?
ਇਹ ਵਿੱਚੋਂ ਕੱਢਦੀ ਪਈ ਲਿਫਾਫੇ ਜਿਹੜੇ ਇਹਦੇ ਵਿੱਚ ਹੋਏ ਨਾ।
ਕਿੰਨਾ ਸੌਦਾ ਸੌਦਾ ਲੱਗੀ ਪਾਉਣ, ਦੋ ਦਾਲਾਂ ਦੂਲਾਂ ਵਗੈਰਾ ਜੋ ਵੀ ਹੈ। ਉਹ ਕੱਲ੍ਹ ਦੇ ਮੈਟ ਲਿਆਂਦੇ ਦੋ ਰੈੱਡ ਕਲਰ ਦੇ। ਕੀ ਕਹਿੰਦੇ
ਡੱਬੇ ਵੀ ਗੋਲਡਨ, ਡਰਾਈ ਫਰੂਟ ਵਾਸਤੇ ਗੋਲਡ ਟਰੇ ਵੀ ਗੋਲਡਨ।
ਆ? ਪੌਣੀ ਪੌਣੇ ਦੋ ਲੈਂਦੇ ਆ, ਪੌਣੀਆਂ ਦੋ ਹੀ ਨਾ।
ਪੋਣੀ ਰੈੱਡ ਆ ਗਈ। ਹਮ ਪੋਣੀਆਂ ਤੁਸੀਂ ਪਸੰਦ ਕੀਤੀਆਂ ਤੇ ਡੱਬੇ ਬਾਕੀ ਸਾਰਾ ਸਮਾਨ ਹੈ।
ਇੱਕ ਆਹ ਜਿਹੜਾ ਵਿਛਾਇਆ ਥੱਲੇ, ਆਹ ਜਿਹੜਾ ਮੈਟ ਜਿਹਾ ਹਨਾ।
ਇਹ ਵੀ ਲਿਆਂਦਾ, ਇਹ ਵਧੀਆ ਚੀਜ਼ ਵੈ। ਮੈਂ ਕਿਹਾ ਉੱਪਰ ਰੋਟੀ ਖਾਈ ਦੀ ਤੇ ਚਾਦਰ ਤੇ ਖਲਾਰਾ ਪੈ ਜਾਂਦਾ, ਇਸ ਕਰਕੇ ਲਿਆਂਦਾ ਵਧੀਆ।
ਤੇ ਬਾਕੀ ਤੁਹਾਨੂੰ ਆਪਾਂ ਦੱਸਾਂਗੇ ਆਪਾਂ ਤੇ ਹੁਣ ਕਿੱਦਣ ਆਪਾਂ ਜਾ ਰਹੇ ਹਾਂ ਫਿਰ ਹਰਫਤਿਹ ਨੂੰ ਲੈ ਕੇ ਨਾਨਕੇ ਉਹਦੇ, ਹਨਾ ਕਰ
ਸਰਪ੍ਰਾਈਜ਼ ਦਵਾਂਗੇ ਤੁਹਾਨੂੰ।
ਮਤਲਬ ਕਿ ਇੱਕ ਕੱਲ੍ਹ ਆਪਾਂ ਸੋਮਵਾਰ ਆਪਾਂ ਜਾਣਾ, ਮੈਂ ਤੇ ਮੰਮੀ ਨੇ ਭਾਜੀ ਲੈ ਕੇ, ਹਨਾ, ਉਹੀ ਨਾ
ਗੁੱਡ ਗੁੱਡ ਹੈਬਿਟ।
ਸੋਮਵਾਰ ਜਾਣਾ ਵਾ ਤੇ ਕੱਲ੍ਹ ਹੈਗਾ ਸੰਡੇ, ਪਰਸੋਂ ਆਪਾਂ ਜਾਣਾ ਵਾ। ਤੇ ਉਸ ਤੋਂ ਬਾਅਦ ਫਿਰ ਕਰਦੇ ਹਾਂ ਡਿਸਾਈਡ ਕਿ ਕਿੱਦਣ ਆਪਾਂ ਜਾ ਰਹੇ ਹਾਂ। ਸੋਮ ਮੰਗਲਵਾਰ, ਮੰਗਲਵਾਰ ਦਾ ਬਣਾ ਲਈਏ ਪ੍ਰੋਗਰਾਮ, ਮੰਗਲਵਾਰ ਦਾ ਪ੍ਰੋਗਰਾਮ ਬਣਾ ਲੈਂਦੇ ਹਾਂ ਤੇ ਮੰਗਲਵਾਰ ਦਾ ਪ੍ਰੋਗਰਾਮ ਬਣਾ ਲਈਏ ਫਿਰ, ਹੈਂ। ਚਲੋ ਇੱਦਾਂ ਵਾ ਕਿ ਮੰਗਲਵਾਰ ਫਿਰ ਹਰਫਤਿਹ ਨੂੰ ਲੈ ਕੇ ਜਾਵਾਂਗੇ ਆਪਾਂ ਨਾਨਕੇ।
ਠੀਕ ਹੈ ਜੀ। ਹਰ ਫਤਿਹ ਦੀ ਤੇ ਉਦਣ ਉਦਣ ਟੌਰ ਨਹੀਂ ਮਾਣ ਹਰਫਤਿਹ ਦੀ, ਨਾਨਕਿਆਂ ਦਾ ਬੜਾ ਚਾਅ ਹੋਣਾ ਇਹਨੂੰ।
ਹਾਂਜੀ ਦੋਸਤੋ, ਕੀ ਬਣਾਇਆ ਫਿਰ ਅੱਜ? ਹਾਂਜੀ,
ਅੱਜ ਕੀ ਬਣਾਉਣਾ? ਅੱਜ ਅਸੀਂ ਪਾ ਰਹੇ ਹਾਂ ਡੱਬਿਆਂ 'ਚ।
ਆ ਵੀ ਸ਼ੀਟ ਆਪਾਂ ਵਿਛਾਈ ਸੀ, ਪਰ ਨਾ ਇਹ ਸ਼ੀਟ ਇੱਥੋਂ ਟੁੱਟ ਗਈ ਆ। ਚਲੋ ਇਹਨੂੰ ਕਰਾਂਗੇ ਆਪਾਂ ਸੈਟਿੰਗ ਫਿਰ ਇਹਦੀ ਦੁਬਾਰਾ। ਜਦੋਂ ਟਾਇਲ ਟੂਲ ਲਵਾਤੀ ਨਾ ਸਾਰੇ, ਤੇ ਫਿਰ ਇਹਦੀ ਸੈਟਿੰਗ ਕਰਨੀ ਹੈ ਸਾਰੀ ਚੀਜ਼ ਦੀ, ਕਿਉਂਕਿ ਉਦੋਂ ਤੱਕ ਤੇ ਔਖਾ ਹੀ ਆ। ਜਦੋਂ ਟਾਇਲਾਂ ਲਵਾਈਆਂ ਫਿਰ ਇਹ ਕੱਢਣੇ ਪੈਣੇ ਬਕਸੇ, ਤਾਂ ਕਰਕੇ ਆਪਾਂ ਪ੍ਰੋਪਰ ਫਿਟਿੰਗ ਕਰਨੀ ਡੇ। ਤੇ ਦਰਵਾਜ਼ੇ ਦਰਵੂਜੇ ਆਹ ਦੋ ਆਪਾਂ ਲਾਤੇ ਆ, ਤੇ ਕੱਲ੍ਹ ਨੂੰ ਆਪਾਂ ਕੱਲ੍ਹ ਪਰਸੋਂ ਤੱਕ ਆਹ ਦੋ ਦਰਵਾਜ਼ੇ ਹੋਰ ਚਾੜ੍ਹ ਦੇਣੇ ਆ। ਆਹ ਵੀ ਚਾੜ੍ਹ ਦਾਂਗੇ, ਆਹ ਵੀ ਚਾੜ੍ਹ। ਵੈਸੇ ਤਾਂ ਟੈਂਪਰੇਰੀ ਲਾਏ ਅੰਦਰ ਨਾ, ਪਹਿਲਾਂ ਤਾਂ ਦੇਖਿਆ ਹੀ ਆ। ਤੇ ਇੱਧਰ ਸੋਫੇ ਸਾਫੇ ਆਪਾਂ ਤਾਂ ਨਹੀਂ ਬਣਾਉਣ ਡੇ ਅਜੇ, ਮੈਂ ਕਿਹਾ ਟਾਇਲ ਟਾਇਲ ਟੂਲ ਲੱਗ ਜੂਗੀ ਨਾ ਤੇ ਫਿਰ ਆਪਾਂ ਬਣਾਵਾਂਗੇ ਸੋਫੇ ਸਾਫੇ ਤੇ ਜੋ ਵੀ ਆ। ਸੋਮਵਾਰ ਮੈਂ ਤੇ ਮੰਮੀ ਜਾਵਾਂਗੇ ਲੈ ਕੇ ਜੋ ਵੀ ਮਿੱਠਾ ਸ਼ਿੱਠਾ ਖੜਨਾ ਹਨਾ, ਭਾਜੀ ਜਿਹਨੂੰ ਕਹਿ ਦਿੰਦੇ। ਤੇ ਬਾਕੀ ਹੁਣ ਮੰਗਲਵਾਰ ਦਾ ਪ੍ਰੋਗਰਾਮ ਫਿਰ ਬਣਾਵਾਂਗੇ ਆਪਾਂ ਉੱਧਰ ਜਾਣ ਦਾ। ਮੰਗਲਵਾਰ ਦਾ ਪ੍ਰੋਗਰਾਮ ਮੈਂ, ਕਿਰਨ ਤੇ ਹਰਫਤਿਹ ਜਾਵਾਂਗੇ। ਹੋ ਸਕਦਾ ਇੱਕ ਅੱਧੀ ਰਾਤ ਰੁਕਾਂਗੇ, ਬਾਕੀ ਚਲੋ ਜਿਵੇਂ ਵੀ ਸੈਟਿੰਗ ਬਾਈ। ਜੁੜੇ ਰਹਿਣ ਤੱਕ ਵਲੌਗ ਦੇ ਨਾਲ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।